ਮਾਹੌਲ ਸਿਰਜਿਆ ਜਾ ਰਿਹਾ ਸੀ ਕਿ ਨੋਮੀਨੇਸ਼ਨ ਰੱਦ ਹੋ ਜਾਣਗੇ, ਇਸ ਤਰ੍ਹਾਂ ਦਾ ਕੁਝ ਹੋ ਜਾਏਗਾ, ਸਰਕਾਰ ਧੱਕਾ ਕਰੇਗੀ, ਤਾਂ ਗਿੱਦੜਬਾਹਾ ਦੇ ਵਿੱਚ ਇੱਕ ਸਿੰਗਲ ਕਾਗਜ਼ ਵੀ ਰੱਦ ਨਹੀਂ ਹੋਇਆ। ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਸ਼ਮਿੰਦਰ ਸਿੰਘ, ਮੇਰਾ ਪਿੰਡ ਕੋਟਲੀ ਹੈ, ਮੈਂ ਸਾਬਕਾ ਸਰਪੰਚ ਹਾਂ ਉੱਥੋਂ। ਮੈਂ ਮੱਲਣ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ। ਤਿਆਰੀ ਬਾਈ ਜੀ ਆਪਣੀ ਪੂਰੀ ਹੈ। ਤਿਆਰੀ ਦੇ ਪਿੱਛੇ ਕਾਰਨ ਇਹ ਹੈ ਕਿ ਕਿਉਂਕਿ ਸਾਡਾ ਜਿਹੜਾ ਕਾਲਜ ਟਾਈਮ ਤੋਂ ਅਸੀਂ ਬਾਬਾ ਫਰੀਦ ਦਿਓਨ ਵਿੱਚ ਪੜ੍ਹਦੇ ਰਹੇ ਸੀ, ਤੇ ਉਹ ਸਾਡੇ ਇਲਾਕੇ ਦਾ ਇੱਕ ਮਸ਼ਹੂਰ ਕਾਲਜ ਹੈ। ਤਾਂ ਜਿਹੜਾ ਸਾਡਾ ਇਲਾਕਾ ਲਗਭਗ ਬਹੁ ਗਿਣਤੀ ਸਾਡੇ ਜਿਹੜੇ ਦੋਸਤ ਮਿੱਤਰ ਨੇ, ਉਹ ਸਾਰੇ ਅਸੀਂ ਉੱਥੇ ਪੜ੍ਹੇ ਹਾਂ। ਉਸ ਤੋਂ ਉਪਰੰਤ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਪਿਛਲੇ 20 ਸਾਲਾਂ ਤੋਂ ਮੈਂ ਆਪਣੇ ਇਲਾਕੇ ਦੇ ਵਿੱਚ ਵਿਚਰ ਰਿਹਾ ਹਾਂ। ਹਰ ਇੱਕ ਭਰਾ ਦੇ ਦੁੱਖ ਸੁੱਖ ਵਿੱਚ ਹਮੇਸ਼ਾ ਅਸੀਂ ਖੜ੍ਹੇ ਹਾਂ। ਤਾਂ ਉਸ ਦੇ ਨਾਲ ਸਾਨੂੰ ਬੜੀ ਪੋਜ਼ਿਟਿਵਿਟੀ ਮਿਲ ਰਹੀ ਹੈ। ਹਰ ਇੱਕ ਬੰਦਾ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਾਡੇ ਨਾਲ ਅਪਰੋਚ ਕਰ ਰਿਹਾ ਹੈ। ਮੈਂ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ ਹਾਂ। ਮਾਨਯੋਗ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਵੱਲੋਂ ਸਾਨੂੰ ਟਿਕਟ ਦੇ ਕੇ ਨਿਵਾਜਿਆ। ਪਰ ਅੱਜ ਜਿਹੜਾ ਇੱਕ ਮਾਹੌਲ ਬਣਿਆ ਹੋਇਆ ਹੈ, ਸਾਰੇ ਲੋਕ ਜਿਨ੍ਹਾਂ ਨਾਲ ਵੀ ਸਾਡੀ ਮਿੱਤਰਤਾ ਹੀ ਹੈ, ਚਾਹੇ ਉਹ ਅੱਜ ਕਿਸੇ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੈ, ਪਰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਉਹ ਮੇਰੇ ਨਾਲ ਰਾਬਤਾ ਕਰ ਰਹੇ ਹੈ ਤੇ ਮੈਨੂੰ ਮਦਦ ਦੇਣ ਦਾ ਭਰੋਸਾ ਦੇ ਰਹੇ ਹੈ। ਸਾਡਾ ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਮੁਕਾਬਲੇ ਦੇ ਪਿੱਛੇ ਮੈਂ ਇੱਕ ਤੁਹਾਨੂੰ ਮੇਜਰ ਗੱਲ ਦੱਸਣੀ ਚਾਹੁੰਦਾ, ਕਿਉਂਕਿ ਮੇਰਾ ਨਗਰ ਕੋਟਲੀ ਹੈ, ਲਗਭਗ 7500 ਵੋਟ ਮੇਰੇ ਨਗਰ ਦੀ ਹੈ ਤੇ ਮੈਂ ਆਪਣੇ ਨਗਰ ਚੋਂ ਇਕੱਲਾ ਹੀ ਉਮੀਦਵਾਰ ਹਾਂ। ਜਿਹੜੇ ਮੇਰੇ ਮੁਕਾਬਲੇ 'ਚ ਦੋਨੋਂ ਵਿਰੋਧੀ ਉਮੀਦਵਾਰ ਹੈ, ਜਿਹੜਾ ਅਕਾਲੀ ਦਲ ਦਾ ਉਮੀਦਵਾਰ ਹੈ ਜਾਂ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਉਹ ਮੱਲਣ ਤੋਂ ਨੇ। ਤਾਂ ਉਹਨਾਂ ਦਾ ਮੱਲਣ ਪਿੰਡ 'ਚ ਆਪਸ ਦੇ ਵਿੱਚ ਜਿਹੜਾ ਇੱਕ ਟਫ ਮੁਕਾਬਲਾ ਬਣਿਆ ਹੋਇਆ ਹੈ, ਉਹ ਸੈਕਿੰਡ ਥਰਡ ਲਈ ਲੜਨ ਦੀ ਕੋਸ਼ਿਸ਼ ਕਰ ਰਹੇ ਹੈ। ਤਾਂ ਮੇਰਾ ਪਿੰਡ ਆਲਮੋਸਟ ਜਿੰਨੇ ਵੀ, ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਕਿਉਂਕਿ ਅਸੀਂ ਪਿੰਡ ਦੇ ਵਿੱਚ ਬਹੁਤ ਸਮਾਜ ਸੇਵਾ ਦੇ ਕੰਮ ਕੀਤੇ ਹੈ, ਨਸ਼ੇ ਦੇ ਖਿਲਾਫ ਅਸੀਂ ਪਿੰਡ ਨੂੰ ਇਕਜੁੱਟ ਰੱਖਿਆ ਹੈ, ਤਾਂ ਉਹ ਚੀਜ਼ ਦਾ ਸਾਨੂੰ ਕਿਤੇ ਨਾ ਕਿਤੇ ਬੈਨੀਫਿਟ ਜ਼ਰੂਰ ਮਿਲਦਾ ਨਜ਼ਰ ਆ ਰਿਹਾ ਹੈ। ਬਾਕੀ ਜਿਹੜੇ ਵੀ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ, ਸਰਕਾਰ ਦੇ ਨਾਲ ਲੋਕ, ਮਾਨਯੋਗ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਾਲ, ਸਨੀ ਢਿੱਲੋਂ ਜੀ ਜਿਹੜੇ ਸਾਡੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਨੇ, ਉਹਨਾਂ ਦਾ ਦੋਦਾ ਜੈਲ 'ਚ ਹਮੇਸ਼ਾ ਲੋਕਾਂ ਦੇ ਨਾਲ ਪਰਸਨਲ ਤੌਰ ਤੇ ਉਹ ਵਿਚਰਦੇ ਆ। ਤਾਂ ਉਹਨਾਂ ਦਾ ਜਿਹੜਾ ਸਲੀਕਾ ਲੋਕਾਂ ਦੇ ਨਾਲ ਵਿਚਰਨ ਦਾ, ਉਹਨਾਂ ਦਾ ਪਿਆਰ ਹੈ ਜਿਹੜਾ, ਉਹਨਾਂ ਦੋਨਾਂ ਭਰਾਵਾਂ ਦਾ ਜਿਹੜਾ ਲੋਕਾਂ ਦੇ ਵਿੱਚ ਵਿਚਰਨਾ ਹੈ ਜਾਂ ਸਰਕਾਰ ਦਾ ਜਿਹੜਾ ਸਾਨੂੰ ਇੱਕ ਉਹ ਵੀ ਫਾਇਦਾ ਮੈਂ ਦੇਖ ਰਿਹਾ ਦਿਨੋਂ ਦਿਨ, ਜਿਵੇਂ ਲੋਕਾਂ ਨਾਲ ਰਾਬਤਾ ਕਰ ਰਹੇ ਹਾਂ, ਤਾਂ ਉਹਦਾ ਵੀ ਸਾਨੂੰ ਬਹੁਤ ਗਿਣਤੀ 'ਚ ਫਾਇਦਾ ਮਿਲ ਰਿਹਾ। ਅੱਛਾ, ਜੇ ਮੈਂ ਨਾਰਾਜ਼ਗੀਆਂ ਦੀ ਗੱਲ ਕਰਾਂ ਤਾਂ ਲੋਕਾਂ ਦੀਆਂ ਕਿਤੇ ਨਾ ਕਿਤੇ ਸਰਕਾਰ ਨਾਲ ਹੀ ਨਾਰਾਜ਼ਗੀਆਂ ਹੁੰਦੀਆਂ, ਕਿਉਂਕਿ ਵਿਰੋਧੀ ਧਿਰ ਨਾਲ ਕੋਈ ਨਾਰਾਜ਼ਗੀ ਨਹੀਂ ਹੁੰਦੀ। ਪਰ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਕੰਮ ਕਰਵਾ ਰਹੇ ਹਾਂ ਲੋਕਾਂ ਦਾ, ਹਰ ਇੱਕ ਪੰਜਾਬ ਦੇ ਵਿੱਚ ਜਿਹੜੀ ਵੀ ਕੋਈ ਪਾਰਟੀ ਆਉਂਦੀ ਹੈ, ਉਹਨਾਂ ਨੇ ਇੱਕ ਇਲੈਕਸ਼ਨ ਈਅਰ ਮੈਂਸ਼ਨ ਕੀਤਾ ਹੁੰਦਾ ਕਿ ਇਲੈਕਸ਼ਨ ਈਅਰ ਦੇ ਵਿੱਚ ਹੀ ਕੰਮ ਕਰਾਂਗੇ। ਤਾਂ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਨੇ ਬੜੇ ਕੰਮ ਕੀਤੇ ਆ। ਸਭ ਤੋਂ ਵੱਡਾ ਕੰਮ ਜੇ ਮੈਂ ਯਾਦ ਕਰਾਵਾਂ ਲੋਕਾਂ ਦੇ, ਤਾਂ ਜਿਹੜਾ ਬਿਜਲੀ ਨੂੰ ਲੈ ਕੇ ਸੰਬੰਧਿਤ ਹੈ, ਗਰੀਬਾਂ ਦੇ ਲਈ 600 ਯੂਨਿਟ ਜਿਹੜੀ ਬਿਜਲੀ ਜਿਹੜੀ ਮਾਫ ਕੀਤੀ ਜਾ ਰਹੀ ਹੈ, ਜਿਹੜਾ ਕਿ ਲਗਭਗ ਇੱਕ ਬਹੁ ਗਿਣਤੀ 'ਚ ਗਰੀਬ ਤਬਕਾ ਤੇ ਹਰ ਇੱਕ ਤਬਕੇ ਨੂੰ, ਚਾਹੇ ਉਹ ਜ਼ਿਮੀਂਦਾਰ ਗਰੀਬ ਹੈ, ਚਾਹੇ ਉਹ ਐਸਸੀ ਭਾਈਚਾਰੇ ਨਾਲ ਲੋਕ ਸੰਬੰਧਿਤ ਆ, ਉਹਨਾਂ ਨੂੰ ਫਾਇਦਾ ਮਿਲ ਰਿਹਾ ਹੈ। ਤਾਂ ਦੂਜੀ ਗੱਲ ਜਿਹੜੀ ਮੈਂ ਕਰਾਂ, ਉਹ ਇਹ ਹੈ ਕਿ ਜਿਹੜੀ ਕਿਸਾਨਾਂ ਨੂੰ ਜਿਹੜੀ ਪਹਿਲਾਂ 8 ਘੰਟੇ ਬਿਜਲੀ ਦਿੱਤੀ ਜਾਂਦੀ ਸੀ, ਉਹ ਰਾਤ ਨੂੰ ਆਉਂਦੀ ਸੀ, ਉਹਦੇ 'ਚ ਹੁਣ ਜਿਹੜੀ ਲਾਈਟ ਆ 24 ਘੰਟੇ ਨਿਰੰਤਰ ਬਿਜਲੀ ਆ ਰਹੀ ਹੈ ਮੋਟਰਾਂ ਵਾਲੀ। ਤਾਂ ਜਦੋਂ ਮਰਜ਼ੀ ਕਿਸਾਨ ਜਾ ਕੇ ਲਾਈਟ ਛੱਡਦੇ ਆ, ਆਪਦੀ ਕਣਕ ਨੂੰ ਪਾਣੀ ਲਾ ਕੇ ਘਰੇ ਆ ਜਾਂਦੇ ਆ। ਤਾਂ ਇਹੋ ਜਿਹੀਆਂ ਜਿਹੜੀਆਂ ਤਬਦੀਲੀਆਂ ਸਰਕਾਰ ਨੇ ਕੀਤੀਆਂ ਖਾਸ ਤੌਰ ਤੇ ਕਿਸਾਨਾਂ ਲਈ। ਤਾਂ ਐਸਸੀ ਭਾਈਚਾਰੇ ਲਈ ਮੈਂ ਪਹਿਲਾਂ ਹੀ ਬਿਜਲੀ ਦੀ ਗੱਲ ਕਰ ਚੁੱਕਿਆ ਗਾ। ਤਾਂ ਜਿਹੜੀ ਸਾਡੇ ਗਿੱਦੜਬਾਹਾ ਹਲਕੇ ਦੇ ਵਿੱਚ ਰਫ਼ਤਾਰ ਅਸੀਂ ਬੜੀ ਤੇਜ਼ੀ ਨਾਲ ਫੜੀ ਹੋਈ ਹੈ। ਸੜਕਾਂ ਨੂੰ ਲੈ ਕੇ ਜਿਹੜਾ ਬਹੁਤ ਬੁਰਾ ਹਾਲ ਸੀ ਗਿੱਦੜਬਾਹਾ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ। ਜਦੋਂ 2024 ਦੇ ਵਿੱਚ ਮਾਨਯੋਗ ਹਰਦੀਪ ਸਿੰਘ ਡਿੰਪੀ ਢਿੱਲੋਂ ਸਾਹਿਬ ਨੇ ਇਲੈਕਸ਼ਨ ਲੜਿਆ, ਤਾਂ ਉਦੋਂ ਉੱਥੇ ਕਲੀਅਰ ਕੱਟ ਅਸੀਂ ਇਹ ਵਾਅਦੇ ਕੀਤੇ ਸੀ ਕਿ ਜਿਹੜੇ ਕੰਮ 28 ਸਾਲਾਂ 'ਚ ਨਹੀਂ ਕਰਵਾਏ, ਅਸੀਂ 2.5 ਸਾਲਾਂ 'ਚ ਕਰਾਵਾਂਗੇ। ਤਾਂ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹੁਣ ਤੱਕ ਸਾਡੇ ਗਿੱਦੜਬਾਹਾ ਹਲਕੇ ਦੇ ਹਰ ਇੱਕ ਸੜਕ ਦਾ, ਪਿੰਡਾਂ ਦੀਆਂ ਸੜਕਾਂ ਦਾ ਕੰਮ ਮੁਕੰਮਲ ਕਰਵਾ ਚੁੱਕੇ ਹਾਂ। ਪਿੰਡਾਂ ਦੀਆਂ ਜਿਹੜੀਆਂ ਲਿੰਕ ਰੋਡਸ ਹੈ, ਉਹਨਾਂ ਦਾ ਕੰਮ ਆਲਮੋਸਟ ਅਸੀਂ ਵਿੱਢ ਚੁੱਕੇ ਹਾਂ, ਆਉਣ ਵਾਲੇ ਸਮੇਂ 'ਚ ਕਰਵਾਵਾਂਗੇ। ਤਾਂ ਇੱਕ ਹੋਰ ਸਭ ਤੋਂ ਵੱਡਾ ਜਿਹੜਾ ਲੋਕਾਂ ਨਾਲ ਅਸੀਂ ਵਾਅਦਾ ਕੀਤਾ ਤੇ ਪੂਰਾ ਕਰਾਂਗੇ, ਪੱਕੇ ਖਾਲਾਂ ਦਾ। ਮਾਨਯੋਗ ਐਮਐਲਏ ਸਾਹਿਬ ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸਭ ਤੋਂ ਵੱਡੀ ਜਿਹੜੀ ਕਮਿਟਮੈਂਟ ਕੀਤੀ ਹੈ ਉਹਨਾਂ ਨੇ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਅਸੀਂ ਕੋਈ ਵੀ ਕੱਚਾ ਖਾਲ ਨਹੀਂ ਰਹਿਣ ਦੇਵਾਂਗੇ। ਤਾਂ ਇਹ ਜਿਹੜਾ ਕਿਸਾਨਾਂ ਦੇ ਨਾਲ ਸਾਡਾ ਜਿਹੜਾ ਵਾਅਦਾ ਕੀਤਾ ਹੈ, ਕਿਉਂਕਿ ਕਿਸਾਨੀ ਏਰੀਆ ਆਪਣਾ ਜ਼ਿਆਦਾ ਹੈ, ਤਾਂ ਉਹ ਅਸੀਂ ਘਰ ਘਰ ਤੱਕ ਇਹ ਗੱਲ ਲੈ ਕੇ ਜਾ ਰਹੇ ਹਾਂ। ਤਾਂ ਇਸ ਚੀਜ਼ ਦਾ ਸਾਨੂੰ ਬੈਨੀਫਿਟ ਆਉਣ ਵਾਲੇ ਸਮੇਂ 'ਚ ਇਸ ਚੀਜ਼ ਦਾ ਮਿਲੇਗਾ ਸਾਨੂੰ। ਦੇਖੋ, ਜਿਹੜੇ ਸਾਡੇ ਵਿਰੋਧੀ ਕੈਂਡੀਡੇਟ ਨੇ, ਸਾਡਾ ਉਹਨਾਂ ਨਾਲ ਆਪਸੀ ਭਾਈਚਾਰਕ ਸਾਂਝ ਹੈ। ਸਾਡੇ ਪਿੰਡਾਂ ਦੇ ਵਿੱਚ ਪਹਿਲਾਂ ਹੀ ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕੀਤਾ ਹੈ, ਸਾਡੀ ਹਰ ਇੱਕ ਨਾਲ ਭਾਈਚਾਰਕ ਸਾਂਝ ਹੈ। ਅਸੀਂ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਇੱਕ ਮਾਹੌਲ ਸਿਰਜਿਆ ਜਾ ਰਿਹਾ ਸੀ ਕਿ ਨੋਮੀਨੇਸ਼ਨ ਰੱਦ ਹੋ ਜਾਣਗੇ, ਇਸ ਤਰ੍ਹਾਂ ਦਾ ਕੁਝ ਹੋ ਜਾਏਗਾ, ਸਰਕਾਰ ਧੱਕਾ ਕਰੇਗੀ, ਤਾਂ ਗਿੱਦੜਬਾਹਾ ਦੇ ਵਿੱਚ ਇੱਕ ਸਿੰਗਲ ਕਾਗਜ਼ ਵੀ ਰੱਦ ਨਹੀਂ ਹੋਇਆ। ਹਾਲਾਂਕਿ ਐਮਐਲਏ ਸਾਹਿਬ ਵੱਲੋਂ ਹੋਕਾ ਦਿੱਤਾ ਗਿਆ ਸੀ ਕਿ ਜੇ ਕਿਸੇ ਦਾ ਕਾਗਜ਼ ਗਲਤ ਪਾਇਆ ਗਿਆ ਤਾਂ ਅਸੀਂ ਬੁਲਾ ਕੇ ਉਹਨੂੰ ਸਹੀ ਕਰਾਂਗਾ। ਤਾਂ ਇਹ ਉਦਾਹਰਣ ਸਾਡੇ ਨਗਰ ਕੋਟਲੀ ਦੇ ਇੱਕ ਅਕਾਲੀ ਦਲ ਦੇ ਬਲਾਕ ਸੰਮਤੀ ਉਮੀਦਵਾਰ ਦੀ ਹੋਈ ਹੈ। ਉਹਨੂੰ ਅਸੀਂ ਟੈਲੀਫੋਨ ਕਰਕੇ ਉੱਥੇ ਬੁਲਾਇਆ ਕਿ ਭਾਈ ਤੇਰੇ ਕਾਗਜ਼ ਗਲਤ ਪਾਏ ਆ, ਤੂੰ ਆ ਕੇ ਸਹੀ ਕਰਕੇ ਜਾ। ਤਾਂ ਗਿੱਦੜਬਾਹਾ ਹਲਕੇ ਦੇ ਵਿੱਚ ਇੱਕ ਵੀ ਕਾਗਜ਼ ਰੱਦ ਨਹੀਂ ਹੋਇਆ। ਤਾਂ ਇਹ ਇੱਕ ਆਪਸੀ ਭਾਈਚਾਰਕ ਸਾਂਝ ਹੈ। ਅਸੀਂ ਲੋਕਾਂ ਤੱਕ ਅਪੀਲ ਇਹੀ ਲੈ ਕੇ ਜਾ ਰਹੇ ਹਾਂ, ਮਿੰਨਤ ਤਰਲਾ ਕਰ ਰਹੇ ਹਾਂ ਘਰ ਘਰ ਜਾ ਕੇ। ਆਪਦੀ ਜਿਹੜੀ ਸਾਡੀ ਸਾਂਝ ਬਣੀ ਹੋਈ ਹੈ 20 ਸਾਲਾਂ ਤੋਂ, ਉਹਦੇ ਬੇਸ ਤੇ ਅਸੀਂ ਲੋਕਾਂ ਦੇ ਘਰਾਂ 'ਚ ਪਹੁੰਚ ਰਹੇ ਹਾਂ ਕਿ ਅਸੀਂ ਤੁਹਾਡੇ ਭਰਾ, ਸਾਡੀ ਇੰਨੀ ਚਿਰ ਦੀ ਸਾਂਝ ਹੈ, ਉਸ ਦੇ ਬਿਹਾਫ ਤੇ ਅਸੀਂ ਲੋਕਾਂ ਤੋਂ ਵੋਟਾਂ ਮੰਗ ਰਹੇ ਹਾਂ। ਬਿਲਕੁਲ ਸਾਫ਼ ਸੁਥਰਾ ਇਲੈਕਸ਼ਨ ਹੋਵੇਗਾ।
ਬਿਲਕੁਲ ਫੇਅਰ ਇਲੈਕਸ਼ਨ ਹੋਵੇਗਾ, ਕਿਉਂਕਿ ਅਸੀਂ ਲੋਕਾਂ ਦੇ ਕੰਮ ਕੀਤੇ ਆ, ਸਾਨੂੰ ਲੋਕਾਂ ਤੇ ਪੂਰਨ ਭਰੋਸਾ ਹੈ ਕਿ ਉਹ ਸਾਡੀ ਮਦਦ ਕਰਨਗੇ, ਸਾਨੂੰ ਬਹੁਤ ਗਿਣਤੀ 'ਚ ਵੋਟਾਂ ਪਾ ਕੇ ਜਿਤਾ ਕੇ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਜਿਤਾਉਣਗੇ। ਜੇਕਰ ਸਾਨੂੰ ਇਲਾਕੇ ਦੇ ਲੋਕ ਵੱਡੀ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ, ਤਾਂ ਉਹਦਾ ਸਾਨੂੰ ਸਭ ਤੋਂ ਵੱਡਾ ਬੈਨੀਫਿਟ ਸਰਕਾਰ 'ਚ ਹੁੰਦਿਆਂ ਹੋਏ ਇਹ ਮਿਲੇਗਾ ਕਿ ਜਿਹੜੇ ਰਫਤਾਰ ਦੇ ਕੰਮ ਅਸੀਂ ਹੁਣ ਕਰ ਰਹੇ ਹਾਂ, ਜਿਹੜੇ ਡਿਵੈਲਪਮੈਂਟ ਦੇ ਕੰਮ, ਤਾਂ ਇਹਨਾਂ ਦੇ ਵਿੱਚ ਅਸੀਂ ਪੂਰਨ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਜੋ ਵੀ ਫੰਡ ਹੋਏਗਾ, ਉਹਦੇ ਵਿੱਚ ਅਸੀਂ ਤੇਜ਼ੀ ਲਿਆਵਾਂਗੇ ਤੇ ਵੱਧ ਤੋਂ ਵੱਧ ਜੋ ਜ਼ਿਲ੍ਹਾ ਪ੍ਰੀਸ਼ਦ ਦਾ ਫੰਡ ਹੁੰਦਾ ਹੈ, ਉਹਨੂੰ ਅਸੀਂ ਆਪਣੇ ਗਿੱਦੜਬਾਹਾ ਹਲਕੇ ਵੱਲ ਕੇਂਦਰਿਤ ਕਰਾਂਗੇ। ਤਾਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਜੋ ਵੀ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਆ, ਉਹਨੂੰ ਹੋਰ ਤੇਜ਼ੀ ਨਾਲ ਤੇ ਹੋਰ ਵੱਡੀ ਗਿਣਤੀ 'ਚ ਅਸੀਂ ਕਰਵਾ ਕੇ ਆਪਦੇ ਪਿੰਡਾਂ ਨੂੰ ਅਸੀਂ ਪੂਰਾ ਵਧੀਆ ਤਰੀਕੇ ਨਾਲ ਅਸੀਂ ਕੰਮ ਕਰਵਾਉਣ ਦੇ ਵਚਨਬੱਧ ਹੋਵਾਂਗੇ ਲੋਕਾਂ ਨਾਲ।